ਪਰਥ ਸ਼ਹਿਰ ਵਿੱਚ ਇੱਕ ਬਹੁਤ ਵੱਡੀ ਬੇਅਦਬੀ ਹੋ ਜਾਂਦੀ ਹੈ, ਜਿਸ ਦੀਆਂ ਤਾਰਾਂ ਕਾਫੀ ਲੰਬੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਜੋ ਇੰਨੀ ਵੱਡੀ ਘਟਨਾ ਹੋ ਗਈ ਹੈ, ਜਿਸ ਨੇ ਕਹਿ ਲਓ ਕਿ ਪੂਰੇ ਸਿੱਖ ਸਮਾਜ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਜੇ ਗੱਲ ਕਰੀਏ ਕਿ ਪਰਥ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਗੁਟਕਾ ਸਾਹਿਬ ਨੂੰ ਪਾੜਿਆ ਜਾਂਦਾ ਹੈ, ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਵੀਡੀਓ ਬਣਾਈ ਜਾਂਦੀ ਹੈ ਅਤੇ ਫਿਰ ਉਸ ਤੋਂ ਬਾਅਦ ਜੋ ਘਟਨਾ ਹੁੰਦੀ ਹੈ, ਜੋ ਤੁਹਾਨੂੰ ਆਪਾਂ ਵੀਡੀਓ ਸਾਰਾ ਸਾਹਮਣੇ ਆ ਚੁੱਕਿਆ ਹੈ। ਕਿਵੇਂ ਦੇਖਦੇ ਹੋ ਇਸ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇਣ ਪਿੱਛੇ ਕੀ ਮਾਨਸਿਕਤਾ, ਕੀ ਕਾਰਨ ਨੇ?
ਬਿਲਕੁਲ ਬਿਲਕੁਲ, ਹੰਡਰਡਸ ਆਫ ਟਾਈਮ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ, ਪਰ ਹੁਣ ਇਹ ਸਿਲਸਿਲਾ ਜਿਹੜਾ ਹੈ ਉਹ ਅੰਤਰਰਾਜੀ ਪੱਧਰ ਦੇ ਉੱਤੇ ਜਾ ਪਹੁੰਚਿਆ। ਆਸਟ੍ਰੇਲੀਆ ਦੇ ਪਰਥ ਸ਼ਹਿਰ ਦੇ ਵਿੱਚ ਜੋ ਵੱਡਾ ਗੁਰਦੁਆਰਾ ਸਾਹਿਬ ਹੈ, ਉਹਦੇ ਬਾਹਰ ਇਹ ਬੇਅਦਬੀ ਹੁੰਦੀ ਹੈ ਕਿਸੇ ਐਸੇ ਰਾਖਸ਼ ਬਿਰਤੀ ਦੇ ਜਿਹੜਾ ਮਾਲਕ ਵੱਲੋਂ, ਜੋ ਕਿ ਮਤਲਬ ਕਿ ਆਪਣੇ ਅੰਦਰ ਇੰਨੀ ਜ਼ਿਆਦਾ ਨਫ਼ਰਤ ਸਿੱਖੀ ਲਈ ਜਾਂ ਫਿਰ ਸਿੱਖ ਗੁਰਬਾਣੀ ਦੇ ਲਈ ਜਾਂ ਬਾਣੀ ਦੇ ਲਈ, ਗੁਰੂ ਗ੍ਰੰਥ ਸਾਹਿਬ ਦੇ ਲਈ ਰੱਖੀ ਬੈਠਾ ਸੀ। ਉਹਨੇ ਵੀਡੀਓ ਬਣਾਈ ਹੈ। ਉਹ ਪਹਿਲਾਂ ਤੇ ਗੁਟਕਾ ਸਾਹਿਬ ਨੂੰ ਪਾੜਦਾ, ਫਿਰ ਆਪਣੇ ਪੈਰਾਂ ਦੇ ਵਿੱਚ ਸੁੱਟਦਾ ਤੇ ਨਾਲ ਹੀ ਬਿਲਡਿੰਗ ਨਜ਼ਰ ਆਉਂਦੀ ਹੈ ਗੁਰਦੁਆਰਾ ਸਾਹਿਬ ਦੀ। ਉੱਥੋਂ ਫਿਰ ਇਹ ਗੱਲ ਪਛਾਣੀ ਜਾਂਦੀ ਹੈ ਕਿ ਪਰਥ ਦਾ ਗੁਰਦੁਆਰਾ ਹੈ। ਸੋ ਜਿਹੜੇ ਰਹਿਣ ਵਾਲੇ ਹੁੰਦੇ ਲੋਕਲ, ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਹੁੰਦਾ। ਉਸ ਤੋਂ ਬਾਅਦ ਇਹਦਾ ਅਗਲਾ ਭਾਗ ਕੀ ਹੈ ਵੀਡੀਓ ਦਾ, ਉਹ ਹੋਰ ਜ਼ਿਆਦਾ ਭਾਵਨਾਵਾਂ ਨੂੰ ਝੰਜੋੜਨ ਵਾਲਾ ਹੈ। ਕੀਤਾ ਕੀ ਗਿਆ, ਮਤਲਬ ਕਿ ਗੁਟਕਾ ਸਾਹਿਬ ਪਾੜਿਆ ਤਾਂ ਜਾਂਦਾ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਵੀਡੀਓ ਦੇ ਵਿੱਚ ਅਗਲਾ ਭਾਗ ਦਿਖਾਇਆ ਜਾਂਦਾ ਕਿ ਟਾਇਲਟ ਸੀਟ ਦੇ ਵਿੱਚ ਜਿਹੜੇ ਗੁਟਕਾ ਸਾਹਿਬ ਦੇ ਅੰਗ ਨੇ ਉਹ ਸੁੱਟ ਕੇ ਉੱਤੋਂ ਪਾਣੀ ਛੱਡ ਦਿੱਤਾ ਜਾਂਦਾ। ਸੋ ਇਹ ਘਟਨਾ ਜਿਹੜੀ ਹੈ ਇੱਕ ਹਫ਼ਤਾ ਪਹਿਲਾਂ ਵਾਪਰੀ ਲੱਗਦੀ ਹੈ ਤੇ ਇਹਦੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤੇ ਬਹੁਤ ਜ਼ਿਆਦਾ ਜਿਹੜੀ ਹੈ ਨਿਰਾਸ਼ਤਾ ਸਿੱਖਾਂ ਦੇ ਵਿੱਚ ਪੈਦਾ ਹੋ ਜਾਂਦੀ ਹੈ ਕਿ ਭਾਈ ਬੇਅਦਬੀਆਂ ਹੁਣ ਸਾਡੇ ਪਿੱਛੇ ਪਿੱਛੇ ਇਹਨਾਂ ਮੁਲਕਾਂ ਦੇ ਵਿੱਚ ਵੀ ਆਉਣ ਲੱਗ ਪਈਆਂ। ਸੋ ਉਸ ਤੋਂ ਬਾਅਦ ਕੀ ਹੁੰਦਾ ਕਿ ਆਸਟ੍ਰੇਲੀਅਨ ਜਿਹੜੇ ਸਿੱਖ ਨੇ ਉਹਨਾਂ ਨੇ ਪੁਲਿਸ ਦੇ ਕੋਲ ਸ਼ਿਕਾਇਤ ਕਰ ਦਿੱਤੀ ਤੇ ਪ੍ਰੋਟੈਸਟ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਕਰਨ ਦੀ ਜਿਹੜੀ ਚੇਤਾਵਨੀ ਹੈ ਉਹ ਆਸਟ੍ਰੇਲੀਆ ਸਰਕਾਰ ਨੂੰ ਦੇ ਦਿੱਤੀ। ਪ੍ਰੋਟੈਸਟ ਹਜੇ ਹੋਣੇ ਸੀ, ਹਜੇ ਉਲੀਕੇ ਜਾਣੇ ਸੀ, ਉਹਨਾਂ ਦੀਆਂ ਤਰੀਕਾਂ ਹਜੇ ਤੈਅ ਹੋਈਆਂ ਸੀ। ਉਸ ਤੋਂ ਪਹਿਲਾਂ ਹੀ ਆਸਟ੍ਰੇਲੀਅਨ ਪੁਲਿਸ ਨੇ ਉਹ ਬੰਦਾ ਜਿਹੜਾ ਲੱਭ ਲਿਆ, ਉਹਨੂੰ ਗ੍ਰਿਫਤਾਰ ਕਰ ਲਿਆ। ਤੇ ਹੁਣ ਜਿਹੜੀ ਮੈਂ ਸਾਜ਼ਿਸ਼ ਤੁਹਾਨੂੰ ਦੱਸਣ ਲੱਗਿਆ, ਉਹ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਭਾਈ ਇਸ ਤਰ੍ਹਾਂ ਵੀ ਹੋ ਸਕਦਾ ਹੈ। ਮਤਲਬ ਇਹ ਕੋਈ ਛੋਟੀ-ਮੋਟੀ ਗੱਲ ਨਹੀਂ, ਇਹਦੀਆਂ ਤਾਰਾਂ ਜਿਵੇਂ ਤੁਸੀਂ ਕਿਹਾ ਲੰਬੀਆਂ ਜੁੜਦੀਆਂ, ਤੇ ਵਾਕਈ ਇਸ ਘਟਨਾ ਦੇ ਨਾਲ ਜਿਹੜੀਆਂ ਤਾਰਾਂ ਜੁੜੀਆਂ ਉਹ ਭਾਰਤ ਦੇ ਵਿੱਚ ਜਾ ਕੇ ਜੁੜੀਆਂ। ਹੁੰਦਾ ਕੀ ਹੈ, ਪਰਥ ਗੁਰਦੁਆਰਾ ਸਾਹਿਬ ਦੇ ਬਾਹਰ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ, ਪਾੜਿਆ ਜਾਂਦਾ ਹੈ। ਉਸ ਵੀਡੀਓ ਕਲਿੱਪ ਨੂੰ ਫਿਰ ਇੰਡੀਆ ਭੇਜਿਆ ਜਾਂਦਾ ਹੈ, ਭਾਰਤ ਭੇਜਿਆ ਜਾਂਦਾ ਹੈ। ਉਹਦੇ ਨਾਲ ਫਿਰ ਦੂਜਾ ਭਾਗ ਜੋੜਿਆ ਜਾਂਦਾ ਹੈ ਟਾਇਲਟ ਸੀਟ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਸੁੱਟਣ ਦਾ। ਮਤਲਬ ਜਿਹੜਾ ਗੁਟਕਾ ਸਾਹਿਬ ਪਾੜਿਆ ਗਿਆ ਉਹ ਤਾਂ ਪਰਥ ਸ਼ਹਿਰ ਦੇ ਵਿੱਚ ਹੀ ਪਾੜਿਆ ਗਿਆ, ਪਰ ਜਿਹੜਾ ਟਾਇਲਟ ਵਾਲਾ ਸੀਨ ਸੀਗਾ ਜਿਹਨੂੰ ਸ਼ੂਟ ਕੀਤਾ ਗਿਆ ਉਹ ਭਾਰਤ ਦੇ ਵਿੱਚ ਕੀਤਾ ਗਿਆ। ਉਹਨੂੰ ਫਿਰ ਐਡਿਟ ਕਰਕੇ ਜਰਮਨੀ ਭੇਜਿਆ ਗਿਆ। ਜਰਮਨ ਦੇ ਵਿੱਚੋਂ ਇਹ ਵੀਡੀਓ ਜਿਹੜੀ ਹੈ ਫਿਰ ਇਹ ਪਬਲਿਸ਼ ਕਰ ਦਿੱਤੀ ਜਾਂਦੀ ਹੈ। ਸੋ ਜਰਮਨੀ ਦੇ ਵਿੱਚੋਂ ਇਹ ਵੀਡੀਓ ਫਿਰ ਪਬਲਿਸ਼ ਕਰ ਦਿੱਤੀ ਜਾਂਦੀ ਹੈ ਤੇ ਜਿਵੇਂ ਹੀ ਇਹ ਵੀਡੀਓ ਪਬਲਿਸ਼ ਹੁੰਦੀ ਹੈ, ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖਾਂ ਦੇ ਜਿਹੜੇ ਹਿਰਦੇ ਨੇ ਉਹ ਵਲੂੰਧਰੇ ਜਾਂਦੇ ਆ ਕਿ ਲਓ ਭਾਈ ਇਹ ਬਣ ਕੀ ਗਿਆ ਹੈ। ਸੋ ਉਸ ਤੋਂ ਬਾਅਦ ਫਿਰ ਜਿਹੜਾ ਜਿਵੇਂ ਮੈਂ ਦੱਸਿਆ ਕਿ ਆਸਟ੍ਰੇਲੀਅਨ ਸਿੱਖ ਪੱਬਾਂ ਭਾਰ ਹੋਏ, ਉਹਨਾਂ ਨੇ ਪਹੁੰਚ ਕੀਤੀ ਤੇ ਅਖੀਰ ਉਹ ਬੰਦਾ, ਉਹ ਸ਼ਖਸ ਜਿਹੜਾ ਹੈਗਾ ਉਹ ਫੜਿਆ ਗਿਆ, ਉਹਦੇ ਲਿੰਕ ਜਿਹੜੇ ਉਹ ਭਾਰਤ ਤੱਕ ਜੁੜ ਗਏ।
ਹੁਣ ਤੁਸੀਂ ਇਹ ਦੇਖੋ ਵੀ ਬੇਅਦਬੀਆਂ ਕਿਹਾ ਜਾਂਦਾ ਨਾ ਵੀ ਆ ਜੀ ਮੰਦਬੁੱਧੀ ਸੀ ਜਾਂ ਫਲਾਨਾ ਸੀ ਜਾਂ ਉਹਨੂੰ ਸਮਝ ਨਹੀਂ ਆਈ, ਬੱਚਾ ਸੀ, ਸ਼ਦਾਈ ਸੀ, ਤੇ ਆਹ ਬੇਅਦਬੀਆਂ ਹੁਣ ਕੌਣ ਕਰ ਰਿਹਾ? ਕਿਸ ਤਰੀਕੇ ਦੇ ਨਾਲ ਵੀਡੀਓ ਸ਼ੂਟ ਹੁੰਦੀ, ਅੱਧੀ ਵੀਡੀਓ ਆਸਟ੍ਰੇਲੀਆ 'ਚ, ਅੱਧੀ ਵੀਡੀਓ ਭਾਰਤ ਦੇ ਵਿੱਚ, ਫਿਰ ਜਰਮਨੀ ਭੇਜੀ ਜਾਂਦੀ ਹੈ, ਜਰਮਨੀ 'ਚੋਂ ਰਿਲੀਜ਼ ਹੁੰਦੀ ਹੈ। ਪਿਛਲੇ ਦਿਨੀ ਇੱਕ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀਡੀਓ ਸਾਡੀ ਜਿਹੜੀ ਹੈ ਉਹਨੂੰ ਵਧੀਆ ਸਵਾਰ ਕੇ ਆਪਾਂ ਆਉਂਦੇ ਦਿਨਾਂ ਦੇ ਵਿੱਚ ਕਰਾਂਗੇ, ਜੋ ਕਿ ਟਿਕਟੌਕ ਦੇ ਉੱਤੇ ਇੱਕ ਬਹੁਤ ਵੱਡਾ ਆਪਾਂ ਕਹਿ ਲਈਏ ਵੀ ਮਸਲਾ ਚੱਲ ਰਿਹਾ ਹੈ। ਪਾਕਿਸਤਾਨ ਦੇ ਕੁਝ ਐਸੇ ਲੋਕ ਨੇ ਜਿਹੜੇ ਸਿੱਖ ਧਰਮ ਦੇ ਬਾਰੇ ਜਿਹੜਾ ਬਹੁਤ ਭੱਦੀ ਸ਼ਬਦਾਵਲੀ ਪਿਛਲੇ 6 ਮਹੀਨਿਆਂ ਤੋਂ ਵਰਤਦੇ ਆ ਰਹੇ ਨੇ। ਸਿਰਫ ਭੱਦੀ ਸ਼ਬਦਾਵਲੀ ਨਹੀਂ, ਬੜਾ ਅਪਮਾਨ ਉਹਨਾਂ ਨੇ ਸਿੱਖ ਕੌਮ ਦਾ, ਸਿੱਖ ਪੰਥ ਦਾ, ਸਿੱਖ ਗੁਰੂਆਂ ਦਾ, ਗੁਰੂ ਗ੍ਰੰਥ ਸਾਹਿਬ ਦਾ ਕੀਤਾ ਹੋਇਆ ਤੇ ਕੰਟੀਨਿਊ ਕਰ ਰਹੇ ਨੇ। ਆਪਾਂ ਉਹਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਜੋ ਕਿ ਕਰਾਂਗੇ ਵੀ, ਕਿ ਉਹ ਜਿਹੜੀ ਲੜਾਈ ਹੈ ਨਾ, ਉਹ ਪਹਿਲਾਂ ਟਿਕਟੌਕ ਦੇ ਉੱਤੇ ਸੀ ਤੇ ਹੁਣ ਪ੍ਰੈਕਟੀਕਲ ਇਹ ਗਰਾਊਂਡ ਦੇ ਵਿੱਚ ਆ ਚੁੱਕੀ ਹੈ। ਹੁਣ ਗੁਟਕਾ ਸਾਹਿਬਾਂ ਦੀ ਬੇਅਦਬੀ ਹੋਣ ਲੱਗ ਪਈ ਹੈ ਤੇ ਉਹਦੇ ਅਗਲੇ ਜਿਹੜੇ ਨਤੀਜੇ ਆਉਣੇ ਨੇ ਉਹ ਬਹੁਤ ਭਿਅੰਕਰ ਆਉਣੇ ਆ। ਸੋ ਉਹਦੇ ਉੱਤੇ ਵੀ ਸਾਨੂੰ ਸਾਵਧਾਨ ਹੋਣ ਦੀ ਲੋੜ ਹੈਗੀ ਆ। ਸੋ ਕਿਤੇ ਨਾ ਕਿਤੇ ਹੁਣ ਇਸ ਗੱਲ ਦੀ ਜਿਹੜੀ ਹੈ ਪੁਸ਼ਟੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਕਿਤੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਰਮਨ ਦੇ ਵਿੱਚ ਇੱਕ ਜਿਹੜਾ ਬੈਠਾ ਹੋਇਆ ਬੰਦਾ ਹੈ, ਜਿਹੜਾ ਸ਼ਖਸ ਹੈ, ਜੋ ਸਿੱਖ ਧਰਮ ਦੇ ਖਿਲਾਫ ਬਹੁਤ ਆਪੱਤੀਜਨਕ, ਅਪਮਾਨਜਨਕ ਜਿਹੜੀ ਸ਼ਬਦਾਵਲੀ ਵਰਤ ਕੇ ਵੀਡੀਓ ਬਣਾ ਰਿਹਾ, ਪੂਰੀ ਸਿੱਖ ਕੌਮ ਨੂੰ ਟਾਰਗੇਟ ਕਰ ਰਿਹਾ, ਸਿੱਖਾਂ ਦੀਆਂ ਬੀਬੀਆਂ ਨੂੰ ਟਾਰਗੇਟ ਕਰ ਰਿਹਾ, ਸਿੱਖ ਧਰਮ, ਗੁਰੂ ਗ੍ਰੰਥ ਸਾਹਿਬ ਜਾਂ ਫਿਰ ਦਸੇ ਗੁਰੂ ਸਾਹਿਬਾਨਾਂ ਨੂੰ ਟਾਰਗੇਟ ਕਰ ਰਿਹਾ। ਸੋ ਕਿਤੇ ਨਾ ਕਿਤੇ ਲੱਗਦਾ ਵੀ ਉਹਦੇ ਵੀ ਤਾਰ ਜਿਹੜੇ ਨੇ ਉਹ ਲੰਬੇ ਹੀ ਜੁੜੇ ਹੋਏ ਨੇ। ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਗੱਲ ਕੀਤੀ, ਇਹ ਸਾਰਾ ਰਲ ਮਿਲ ਕੇ ਚਲਾਇਆ ਜਾ ਰਿਹਾ ਅੰਤਰਰਾਜੀ ਪੱਧਰ ਦੇ ਉੱਤੇ। ਪਹਿਲਾਂ ਤੇ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਵੈਰ, ਇਹਦਾ ਇੱਕ ਜਿਹੜਾ ਪੁਆਇੰਟ ਹੈਗਾ। ਦੂਸਰਾ ਹੈਗਾ ਵੀ ਜੋ ਸਿੱਖਾਂ ਦੀ ਅੰਤਰਰਾਜੀ ਪੱਧਰ ਦੇ ਉੱਤੇ ਇੱਕ ਵਧੀਆ ਇਮੇਜ ਬਣ ਕੇ ਸਾਹਮਣੇ ਆ ਰਹੀ ਹੈ, ਉਹਨੂੰ ਢਾਹ ਲਾਉਣਾ ਕਿ ਕੱਲ ਨੂੰ ਕੋਈ ਜਰਮਨ ਦੇ ਵਿੱਚ ਉਹ ਸ਼ਖਸ ਦਾ, ਉਹ ਪਾਕਿਸਤਾਨੀ ਦਾ ਕੋਈ ਸੋਧਾ ਲਾ ਦੇਵੇ ਤਾਂ ਉਸ ਤੋਂ ਬਾਅਦ ਫਿਰ ਅੰਤਰਰਾਜੀ ਪੱਧਰ ਦੇ ਉੱਤੇ ਇਹ ਜਿਹੜੇ ਹਾਲਾਤ ਨੇ ਸਿੱਖਾਂ ਦੇ ਉਲਟ ਭੁਗਤੇ ਜਾਣ। ਸੋ ਇਹ ਕਿਤੇ ਨਾ ਕਿਤੇ ਲੱਗਦਾ ਭਈ ਇੱਕ ਬੜੀ ਸਾਜ਼ਿਸ਼ ਤਹਿਤ ਜਿਹੜਾ ਕੰਮ ਜਿਹੜਾ ਹੈ ਉਹ ਚੱਲ ਰਿਹਾ ਹੈ। ਸੋ ਉਹਦੇ ਤਹਿਤ ਹੀ ਇਹ ਬੇਅਦਬੀ ਜਿਹੜੀ ਆ ਉਹ ਕੀਤੀ ਗਈ ਹੈ। ਬੜੀ ਮੰਦਭਾਗੀ ਘਟਨਾ ਹੈ, ਪਰ ਦਾਦ ਦੇਣੀ ਬਣਦੀ ਹੈ ਆਸਟ੍ਰੇਲੀਅਨ ਪੁਲਿਸ ਦੀ, ਜਿਨ੍ਹਾਂ ਨੇ ਇੱਕ ਹਫ਼ਤਾ ਨਹੀਂ ਪੈਣ ਦਿੱਤਾ ਤੇ ਬੰਦਾ ਲੱਭ ਲਿਆ। ਬੇਸ਼ੱਕ ਫੇਕ ਆਈਡੀ ਤੋਂ ਉਹ ਜਿਹੜੀ ਵੀਡੀਓ ਹੈ ਅਪਲੋਡ ਕੀਤੀ ਗਈ, ਆਪਣੇ ਵੱਲੋਂ ਉਹਨਾਂ ਨੇ ਬਣਾਈ ਬੜੀ ਤਰੀਕੇ ਨਾਲ ਹੈ ਵੀ ਆਪਾਂ ਪਤਾ ਨਹੀਂ ਲੱਗਣ ਦੇਣਾ, ਇੱਥੋਂ ਇੰਡੀਆ ਭੇਜ ਦਿਆਂਗੇ, ਇੰਡੀਆ ਤੋਂ ਜਰਮਨੀ ਚਲੇ ਜਾਏਗੀ, ਜਰਮਨੀ ਤੋਂ ਅਪਲੋਡ ਹੋਏਗੀ ਤੇ ਸਾਡਾ ਕੀ ਵਿੱਚ ਲੈਣ ਦੇਣ ਰਹਿ ਜਾਏਗਾ। ਪਰ ਤੁਸੀਂ ਵੇਖੋ ਉਹਨਾਂ ਦੀ ਇੰਟੈਲੀਜੈਂਸੀ ਕਿ ਉਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਉਹ ਬੰਦੇ ਫੜ ਲਏ। ਤੇ ਹੁਣ ਆਪਾਂ ਦੂਜੇ ਪਾਸੇ ਗੱਲ ਕਰ ਲਈਏ ਆਪਣੇ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਇੰਟੈਲੀਜੈਂਸੀ, ਉੱਦਾਂ ਤੇ ਕਿਹਾ ਜਾਂਦਾ ਕਿ ਬਹੁਤ ਤਗੜੀ ਆ, ਆਪਾਂ ਦੇਸ਼ ਦੇ ਦੁਸ਼ਮਣ ਫੜ ਲੈਂਦੇ ਹਾਂ ਕੁਝ ਘੰਟਿਆਂ ਦੇ ਵਿੱਚ ਹੀ। ਆਮ ਸਿੱਖ ਨੌਜਵਾਨਾਂ ਨੂੰ NSA ਲਾ ਕੇ ਡਿਬਰੂਗੜ੍ਹ ਵੀ ਸੁੱਟ ਦਿੱਤਾ ਜਾਂਦਾ ਹੈ, ਪਰ ਬੇਅਦਬੀਆਂ ਹੁੰਦੀਆਂ ਨੂੰ ਤਕਰੀਬਨ 8-9 ਸਾਲ ਹੋ ਗਏ ਆ।
ਤੇ ਉਹਦਾ ਕੋਈ ਵੀ ਤੋੜ ਜਿਹੜਾ ਕੱਢਿਆ ਨਹੀਂ ਗਿਆ, ਕੋਈ ਵੀ ਬੰਦੇ ਫੜੇ ਨਹੀਂ ਗਏ, ਉਹਦੇ ਪਿੱਛੇ ਕੋਈ ਵੀ ਇੰਟੈਲੀਜੈਂਸੀ ਜਿਹੜੀ ਹੈ ਉਹ ਨਹੀਂ ਕੰਮ ਕਰ ਰਹੀ, ਕਿੱਥੇ ਕੋਈ ਸਬੂਤ ਇਕੱਠੇ ਨਹੀਂ ਕੀਤੇ ਜਾਂਦੇ। ਇੱਕ ਦੋ ਰਿਪੋਰਟਾਂ ਜਿਹੜੀਆਂ ਬਣ ਕੇ ਤਿਆਰ ਵੀ ਹੋਈਆਂ, ਉਹ ਕੋਰਟ ਤੱਕ ਵੀ ਪਹੁੰਚੀਆਂ ਤੇ ਉਹਨਾਂ ਨੂੰ ਵੀ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। ਸੋ ਇਹ ਸਾਰਾ ਕੁਝ ਦੇਖ ਕੇ ਕਿਤੇ ਨਾ ਕਿਤੇ ਲੱਗਦਾ ਵੀ ਇਹ ਸਟੇਟ ਪਾਲਿਸੀ ਹੈ ਬੇਅਦਬੀਆਂ ਹੋਣੀਆਂ। ਸੋ ਇਸੇ ਕਰਕੇ ਜਿਹੜੇ ਉੱਥੇ ਬੰਦੇ ਨਹੀਂ ਫੜੇ ਜਾਂਦੇ, ਆਸਟ੍ਰੇਲੀਆ ਦੀ ਇਹ ਸਟੇਟ ਪਾਲਿਸੀ ਨਹੀਂ ਹੈ ਤੇ ਉਹਨਾਂ ਨੇ ਝੱਟ ਬੰਦੇ ਫੜ ਲਏ। ਇਥੋਂ ਇਹ ਗੱਲ ਵੀ ਸਾਬਤ ਹੁੰਦੀ ਹੈ ਕਿ ਜੇ ਸਰਕਾਰਾਂ ਚਾਹਣ, ਪੁਲਿਸ ਚਾਹਵੇ, ਇੰਟੈਲੀਜੈਂਸ ਏਜੰਸੀਆਂ ਚਾਹਣ, ਤਾਂ ਕੁਝ ਘੰਟਿਆਂ ਦੇ ਵਿੱਚ ਅਪਰਾਧੀ ਜਿਹੜੇ ਨੇ ਉਹ ਫੜੇ ਜਾ ਸਕਦੇ ਆ, ਜਦ ਕਿ ਨਹੀਂ ਫੜੇ ਜਾ ਰਹੇ। ਉਹਦਾ ਜਿਹੜਾ ਸਿੱਧਾ ਸੁਨੇਹਾ ਜਾਂਦਾ ਕਿ ਅਸੀਂ ਜਿਹੜੀਆਂ ਬੇਅਦਬੀਆਂ ਹੈਗੀਆਂ ਉਹਨਾਂ ਨੂੰ ਰੋਕਣਾ ਨਹੀਂ ਚਾਹੁੰਦੇ, ਮਾਹੌਲ ਅਸੀਂ ਖਰਾਬ ਕਰਨਾ ਚਾਹੁੰਦੇ ਹਾਂ ਖੁਦ, ਤੇ ਜਦੋਂ ਹੋ ਜਾਏਗਾ ਖਰਾਬ ਫਿਰ ਅਸੀਂ ਗੋਲੀਆਂ ਵੀ ਤੁਹਾਡੇ ਸਿਰਾਂ ਦੇ ਵਿੱਚ ਅਸੀਂ ਹੀ ਮਾਰਾਂਗੇ।
ਜੀ ਅੰਦਰ ਜੀ, ਮੈਂ ਦੁਬਾਰਾ ਤੁਹਾਨੂੰ ਉਹੀ ਪੁੱਛਾਂਗਾ ਕਿ ਇਹਦੇ ਪਿੱਛੇ ਜੋ ਘਟਨਾ ਹੋਈ ਹੈ, ਕਿ ਪਹਿਲਾਂ ਕੋਈ ਅਜਿਹੀ ਗੱਲ ਹੋਈ ਸੀ, ਕਿੱਥੇ ਉਹਦੀ ਸ਼ੁਰੂਆਤ ਹੁੰਦੀ ਹੈ, ਕੋਈ ਕਾਰਨ ਹੈ ਇੱਦਾਂ ਦਾ ਕੁਝ ਨਿਕਲ ਕੇ ਜਿਸ ਦੇ ਕਰਕੇ ਉਹਨਾਂ ਨੇ ਕੁਛ ਇੱਦਾਂ ਕੀਤਾ ਹੋਵੇ, ਜਾਂ ਪਹਿਲਾਂ ਕੋਈ ਵਾਰਨਿੰਗ ਦਿੱਤੀ ਹੋਵੇ, ਪਹਿਲਾਂ ਕੋਈ ਧਮਕੀ ਦਿੱਤੀ ਹੋਵੇ, ਕੁਛ ਵੀ ਕਹਾਣੀ ਪਹਿਲਾਂ ਜੁੜਦੀ ਹੈ?
ਦੇਖੋ, ਜੋ ਮੈਂ ਸਮਝ ਰਿਹਾ ਨਾ ਇਸ ਘਟਨਾ ਨੂੰ, ਟਿਕਟੌਕ ਦੇ ਉੱਤੇ ਅੱਜ ਤੋਂ 6 ਮਹੀਨੇ ਪਹਿਲਾਂ ਇਹ ਵਿਵਾਦ ਦੀ ਜਿਹੜੀ ਆ ਸ਼ੁਰੂਆਤ ਹੁੰਦੀ ਹੈ, ਜਦੋਂ ਇੱਕ 13 ਸਾਲ ਦੀ ਸਿੱਖ ਕੁੜੀ ਨੂੰ ਇੰਗਲੈਂਡ ਦੇ ਵਿੱਚ ਵਰਗਲਾ ਕੇ ਤੇ ਇਸਲਾਮ ਕਬੂਲ ਕਰਵਾ ਲਿਆ ਜਾਂਦਾ। ਉਸ ਤੋਂ ਬਾਅਦ ਇੰਗਲੈਂਡ ਦੇ ਸਿੱਖ ਭੜਕੇ ਤੇ ਉਹਨਾਂ ਨੇ ਕੁਝ ਵੀਡੀਓ ਬਣਾਈਆਂ ਭਈ ਇਹ ਕੰਮ ਠੀਕ ਨਹੀਂ ਹੈ, ਇਹ ਜੋ ਇਸਲਾਮ ਦੇ ਨਾਲ ਸੰਬੰਧਿਤ ਲੋਕ ਸਾਡੇ ਬੱਚਿਆਂ ਨੂੰ ਵਰਗਲਾ ਰਹੇ ਨੇ ਉਹ ਕੰਮ ਠੀਕ ਨਹੀਂ ਹੈ ਤੇ ਆਉਂਦੇ ਸਮੇਂ ਦੇ ਵਿੱਚ ਮਤਲਬ ਕਿ ਇਹਦੇ ਨਤੀਜੇ ਭੁਗਤਣੇ ਪੈਣਗੇ। ਇਸ ਤਰ੍ਹਾਂ ਦੀਆਂ ਕੁਝ ਵਾਰਨਿੰਗ ਵਾਲੀਆਂ ਵੀਡੀਓਜ਼ ਵੀ ਬਣਾਈਆਂ। ਉਸ ਤੋਂ ਬਾਅਦ ਫਿਰ ਇਹ ਬੰਦਾ ਜਿਹੜਾ ਬੈਠਾ ਹੋਇਆ ਜਰਮਨ ਦੇ ਵਿੱਚ ਹੈ, ਮਤਲਬ ਕਿ ਉਹ ਆਪਣੇ ਆਪ ਨੂੰ ਸੱਚਾ ਮੁਸਲਮਾਨ ਦੱਸਦਾ, ਪਰ ਮੈਂ ਉਹਨੂੰ ਸੱਚਾ ਮੁਸਲਮਾਨ ਕੀ, ਉਹਨੂੰ ਇਨਸਾਨ ਵੀ ਨਹੀਂ ਮੰਨਦਾ, ਕਿਉਂਕਿ ਉਹਦੀ ਜਿਹੜੀ ਸ਼ਬਦਾਵਲੀ ਹੈ ਉਹਦੇ ਅੰਦਰ ਨਫ਼ਰਤ ਭਰੀ ਪਈ ਹੈ। ਸੋ ਉਹ ਕਿਤੇ ਦੇਖਣ ਵਾਲੀ ਹੈ। ਆਪਾਂ ਕਲਿੱਪ ਵੀ ਜੋੜਾਂਗੇ ਆਉਂਦੀ ਜਦੋਂ ਵੀਡੀਓ ਬਣਾਵਾਂਗੇ ਨਾ, ਉਹਦੇ ਵਿੱਚ ਕਲਿੱਪ ਵੀ ਜੋੜਾਂਗੇ ਉਹਦੇ। ਗੋਂਡਲ ਗੋਂਡਲ ਉਹਦਾ ਨਾਮ ਹੈਗਾ ਤੇ ਉਹਨੇ ਫਿਰ ਸ਼ੁਰੂਆਤ ਕਰ ਦਿੱਤੀ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਦੀ। ਆਪਾਂ ਕਹੀਏ ਵੀ ਅੱਤ ਦਰਜੇ ਦਾ ਉਹਨੇ ਗੰਦ ਜਿਹੜਾ ਹੈਗਾ ਉਹ ਇਸ ਵੇਲੇ ਵੀ ਪਾਇਆ ਹੋਇਆ, ਕੰਟੀਨਿਊਸਲੀ ਟਿਕਟੋਕ ਦੇ ਉੱਤੇ ਚੱਲ ਰਿਹਾ। ਸੋ ਉਹਦੇ ਤੋਂ ਬਾਅਦ ਫਿਰ ਇਹ ਜਿਹੜਾ ਵਿਵਾਦ ਹੈ ਦਿਨ ਬਾ ਦਿਨ ਭਖਦਾ ਗਿਆ, ਤਕਰੀਬਨ 6-7 ਮਹੀਨੇ ਇਸ ਨੂੰ ਹੋ ਚੱਲੇ ਨੇ। ਹੁਣ ਗਰਾਊਂਡ ਲੈਵਲ ਤੇ, ਪ੍ਰੈਕਟੀਕਲ ਲੈਵਲ ਦੇ ਉੱਤੇ ਮੈਂ ਤਾਂ ਕਹਿ ਰਿਹਾ ਕਿਉਂਕਿ ਹੁਣ ਉਸੇ ਘਟਨਾ ਦੇ ਨਾਲ ਸੰਬੰਧਿਤ, ਉਸ ਵਿਵਾਦ ਦੇ ਨਾਲ ਸੰਬੰਧਿਤ ਹੀ ਮੈਨੂੰ ਲੱਗਦਾ ਵੀ ਗੁਟਕਾ ਸਾਹਿਬਾਂ ਦੀ ਬੇਅਦਬੀ ਵੀ ਜਿਹੜੀ ਹੈ ਉਹ ਹੋ ਰਹੀ ਹੈ ਕਿ ਆਹ ਲਓ, ਕਿਉਂਕਿ ਅਪਲੋਡ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਉਹ ਜਰਮਨ ਦੇ ਵਿੱਚ ਬੈਠੇ ਲੋਕਾਂ ਵੱਲੋਂ ਜਾਂ ਉਹ ਜਿਹੜੇ ਸਿੱਖ ਧਰਮ ਦੇ ਖਿਲਾਫ ਬੋਲ ਰਹੇ ਉਹਨਾਂ ਵੱਲੋਂ ਅਪਲੋਡ ਕਰਕੇ ਤੇ ਫਿਰ ਉਹਦੇ ਉੱਤੇ ਲਾਈਵ ਕੀਤੇ ਜਾਂਦੇ ਆ। ਤੁਸੀਂ ਮੰਨਣਾ ਨਹੀਂ, ਭਾਰਤ ਦੇ ਵਿੱਚ ਟਿਕਟੌਕ ਨਹੀਂ ਚੱਲਦੀ। ਮੈਂ ਦੱਸ ਦੇਣਾ ਚਾਹੁੰਦਾ ਕਿ 12-12 ਘੰਟੇ ਦਾ ਲਾਈਵ ਜਿਹੜਾ ਹੈ ਉਹ ਸਿੱਖਾਂ ਨੂੰ ਗਾਲਾਂ ਕੱਢਣ ਲਈ ਚਲਾਇਆ ਜਾਂਦਾ। ਉਹਦੇ ਵਿੱਚ ਕਿਸੇ ਦੀਆਂ ਸ਼ਕਲਾਂ ਨਹੀਂ ਦਿਖਦੀਆਂ ਹੁੰਦੀਆਂ ਤੇ ਉਹ ਪਿੱਛੇ ਬਹਿ ਕੇ ਆਪਣੇ ਆਪ ਨੂੰ ਕਵਰ ਕਰਕੇ ਅੱਗੇ ਸਿੱਖ ਗੁਰੂਆਂ ਦੀ ਜਿਹੜੀ ਹੈ ਉਹ ਭੱਦੀ ਜਿਹੀ ਤਸਵੀਰ ਬਣਾ ਕੇ ਲਾਈ ਜਾਂਦੀ ਹੈ। ਗੁਟਕਾ ਸਾਹਿਬ ਜਿਹੜੀ ਹੈ ਬੇਅਦਬੀ ਹੁੰਦਿਆਂ ਦੀਆਂ ਵੀਡੀਓ ਲਾਈਆਂ ਜਾਂਦੀਆਂ।
ਤੇ ਉਹਦੇ ਪਿੱਛੇ ਬਹਿ ਕੇ ਉਹ ਲੋਕ ਸਿੱਖਾਂ ਨੂੰ ਗਾਲਾਂ ਕੱਢਦੇ ਨੇ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਹੁਣ ਮਤਲਬ ਕਿ ਇਹ ਦੇਖੋ ਵੀ ਹੁਣ ਪੀਕ ਦੇ ਉੱਤੇ ਕੰਮ ਆ ਗਿਆ। ਇਹ ਵਾਰਨਿੰਗ ਹੈਗੀ ਹੈ ਦੁਨੀਆ ਭਰ ਦੇ ਵਿੱਚ ਵਸਦੇ ਹੋਏ ਜਿਹੜੇ ਪੰਜਾਬੀ ਨੇ, ਉਹ ਬੇਸ਼ੱਕ ਪਾਕਿਸਤਾਨੀ ਹੋਣ ਜਾਂ ਫਿਰ ਚੜ੍ਹਦੇ ਪੰਜਾਬ ਵਾਲੇ ਹੋਣ, ਕਿਉਂਕਿ ਇਸ ਵਿਵਾਦ ਦਾ ਅੰਤ ਜਿਹੜਾ ਹੈਗਾ ਉਹ ਨੇੜੇ ਹੈ ਤੇ ਹੋਣਾ ਹੈ। ਕਿਸ ਤਰ੍ਹਾਂ ਹੋਣਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜੰਗ ਜਿਹੜੀ ਆ ਉਹ ਵਧਣ ਵਾਲੀ ਹੈ। ਵੱਧ ਕੇ ਇਹ ਕਿਹਦੀ ਕਿਹਦੀ ਜਾਨ ਲਏਗੀ ਇਹ ਵੀ ਨਹੀਂ ਪਤਾ, ਤੇ ਕਿੰਨੇ ਲੋਕ ਜੇਲ੍ਹਾਂ 'ਚ ਜਾਣਗੇ ਇਹਦੇ ਬਾਰੇ ਵੀ ਨਹੀਂ ਪਤਾ। ਪਰ ਇਹ ਜੰਗ ਦਾ ਹੁਣ ਜਿਹੜਾ ਨਤੀਜਾ ਹੈ ਉਹ ਬਹੁਤ ਭਿਅੰਕਰ ਨਿਕਲਣਾ ਆਉਂਦੇ ਸਮੇਂ ਦੇ ਵਿੱਚ। ਸੋ ਆਪਾਂ ਸਾਰੀ ਜਾਣਕਾਰੀ ਐਜ਼ ਮੀਡੀਆ ਤੁਹਾਨੂੰ ਦਿੰਦੇ ਰਵਾਂਗੇ।
ਜੀ ਦਲਜੀਤ ਸਿੰਘ ਜੀ, ਉਮੀਦ ਕਰਾਂਗੇ ਜਿੱਦਾਂ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ ਤੁਹਾਡਾ ਰੁਖ ਦੁਬਾਰਾ ਕਰਾਂਗੇ ਤੇ ਸਹੀ ਜਾਣਕਾਰੀਆਂ ਆਪਣੇ ਦਰਸ਼ਕਾਂ ਦੇ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।